ਬਸ ਇੱਕ ਵਾਰ ਫੋਨ ਲੱਗ ਜੇ, ਇਹਨੂੰ ਮੈਂ ਦੱਸਦੀ ਹਾਂ ਆਪਣੀ ਗੁੰਡਾਗਰਦੀ ਤੇ ਬਦਮਾਸ਼ੀ, ਕਿੱਦਾਂ ਨਹੀਂ ਪੈਸੇ ਦਿੰਦਾ ਏ।
ਰੀਸਾਂ ਰੀਸਾਂ ਰੀਸਾਂ, ਭਾਨੇ ਸਿੱਧੂ ਦੇ ਅੰਦਰ ਜਾਣ ਤੋਂ ਬਾਅਦ nancy grewal ਨੇ ਲਾਈਆਂ ਉਹਦੀਆਂ ਰੀਸਾਂ, ਰੱਜ ਕੇ ਬਣਾਇਆ ਸੋਸ਼ਲ ਮੀਡੀਆ ਤੇ ਮਜ਼ਾਕ।
ਨਾਲੇ ਪੈਸੇ ਕਢਾ ਕੇ ਦਊਂਗੀ ਲੋਕਾਂ ਦੇ ਤੇ ਨਾਲੇ ਕਮਿਸ਼ਨ ਲਵਾਂਗੀ ਵਿੱਚੋਂ ਆਪਣਾ।
ਇਹ ਵੀਡੀਓ ਹੁਣ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਅਬ ਹੈਲੋ, ਯਾ ਯਾ ਹਾਂਜੀ, ਮੈਂ ਆਹ ਹਾਂਜੀ, bhana sidhu ਗੁੰਡਾ ਬੋਲਦਾ ਮੈਂ।
ਤੁਸੀਂ ਆਪ ਹੀ ਦੇਖ ਲਵੋ ਕਿ ਨੈਂਸੀ ਨੇ ਕਿਵੇਂ ਉਡਾਇਆ ਉਸ ਦਾ ਮਜ਼ਾਕ, ਮਜ਼ਾਕ, ਮਜ਼ਾਕ।
ਹਾਂਜੀ, ਤੂੰ ਹਾਂਜੀ, bhana sidhu ਗੁੰਡਾ ਬੋਲਦਾ ਮੈਂ। ਹਾਂਜੀ, ਬਸ ਇੱਕ ਵਾਰ ਫੋਨ ਲੱਗ ਜੇ, ਇਹਨੂੰ ਮੈਂ ਦੱਸਦੀ ਹਾਂ ਆਪਣੀ ਗੁੰਡਾਗਰਦੀ ਤੇ ਬਦਮਾਸ਼ੀ, ਕਿੱਦਾਂ ਨਹੀਂ ਪੈਸੇ ਦਿੰਦਾ ਏ। ਨਾਲੇ ਪੈਸੇ ਕਢਾ ਕੇ ਦਊਂਗੀ ਲੋਕਾਂ ਦੇ ਤੇ ਨਾਲੇ ਕਮਿਸ਼ਨ ਲਵਾਂਗੀ ਵਿੱਚੋਂ ਆਪਣਾ। ਅਬ ਹੈਲੋ, ਯਾ ਯਾ ਹਾਂਜੀ, ਮੈਂ ਆਹ ਹਾਂਜੀ, bhana sidhu ਗੁੰਡਾ ਬੋਲਦਾ ਮੈਂ। ਹਾਂਜੀ, ਤੂੰ ਸੱਤ ਲੱਖ ਰੁਪਏ ਦੇਣੇ ਦੇਣੇ ਕਿਉਂ ਨਹੀਂ ਬੰਦੇ ਦਾ? ਤੈਨੂੰ ਪਤਾ ਨੀ ਮੈਂ ਘਰ ਆ ਕੇ ਤੇਰੇ ਧਰਨੇ ਲਾ ਦੂੰ, ਤੈਨੂੰ ਚੱਕ ਕੇ ਲੈ ਜਾਊਂਗਾ ਘਰੋਂ। ਭਾਜੀ, ਕੰਮ ਹੋ ਗਿਆ, ਪੈਸੇ ਦੇਣ ਲੱਗਿਆ ਪਰ ਮੈਂ ਆਪਣਾ ਕਮਿਸ਼ਨ ਲੈ ਲੈਣਾ। ਅੱਛਾ ਠੀਕ ਆ, ਠੀਕ ਆ, ਦੇ ਰਿਹਾ ਸੱਤ ਲੱਖ। ਅੱਛਾ ਗੱਲ ਸੁਣ, ਸੱਤ ਲੱਖ ਤੇ ਬੰਦੇ ਦਾ ਦੇਣਾ, ਪਲੱਸ ਪੱਚੀ ਹਜ਼ਾਰ ਰੁਪਏ ਉੱਤੇ ਹੋਰ ਲੱਗਣਾ, ਜਿਹੜਾ ਤੈਨੂੰ ਖੱਜਲ ਖਰਾਬ ਕੀਤਾ ਤੇ ਉਹਦਾ ਪੈਸਾ ਮਾਰਿਆ। ਪੱਚੀ ਬਾਈ ਆਪਾਂ ਰੱਖ ਲਾਂਗੇ ਨਾ, ਸੱਤ ਉਹ ਅਗਲੇ ਦਵਾ ਨੇ, ਨਾਲੇ ਪੱਚੀ ਉਹ ਰੱਖ ਲਾਂਗੇ ਤੇ ਵਿੱਚੋਂ ਸੱਤ ਚੋਂ ਵੀ ਇਹਨਾਂ ਤੋਂ ਤੀਹ ਚਾਲੀ ਹੋਰ ਲੈ ਲਾਂਗੇ। ਆਹੋ ਆਹੀ ਇਹੀ ਬਿਜ਼ਨਸ ਸਭ ਤੋਂ ਵਧੀਆ। ਠੀਕ ਆ, ਮਿਲਦੇ ਆ ਫਿਰ, ਓਕੇ। ਆ ਹੋਰ ਫੋਨ, ਅੱਛਾ ਠੀਕ ਹੈ ਠੀਕ ਹੈ ਠੀਕ ਹੈ, ਫੋਨ ਵੱਜ ਰਿਹਾ। ਹੈਲੋ, ਅੱਛਾ सर, मैंने तो हाँ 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 सर, मैंने एजेंसी खोली हुई है लोगों का, जिनका पैसा वैसा लोग खा जाते हैं ना, फंस जाता है, वो लोग मेरे पास आते हैं और मैं उनको पैसा दिला देती हूँ। कैसे दिलाती हूँ <laughs> सर? गंदी गंदी गालियां देकर, गुंडागर्दी बदमाशी के जोर पे दिला देती हूँ सर। हाँ जी सर, वो फिर कमीशन तो होता है सर, हम बीच में से कमीशन भी खाते हैं। आपको पता है बदमाशी का जमाना है और पंजाब में तो वैसे भी सर आपको पता है कौन पूछता है। सर अच्छा बिजनेस है सर, फ्री में पैसा भी बन जाता है। आप भी थोड़ा बहुत रिश्वत चाहिए तो बात कीजिए। <laughs> हाँ जी हाँ जी, <laughs> ओके सर, ठीक है। हाँ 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 हाँ, आप बोलोगे मैं आपको भी कमीशन भेज दूंगी। हाँ हाँ, समझ आया कुछ? नहीं? रिपीट करके फिर देखियो। Toronto police? Yeah? Oh no sir, no no. Okay. Oh yeah.
Oh, okay sir, I'm sorry, I apologize. Okay. ਹਾਂ, ਟੋਰਾਂਟੋ ਪੁਲਿਸ ਵਾਲੇ ਕਹਿੰਦੇ ਤੂੰ ਕੋਈ ਏਜੰਸੀ ਖੋਲੀ ਹੈ ਵੀ ਲੋਕਾਂ ਦੇ ਫਸੇ ਹੋਏ ਪੈਸੇ ਦਵਾਨੀ ਹੈ ਤੇ ਨਾਲੇ ਤੂੰ ਕਮਿਸ਼ਨ ਖਾਨੀ ਹੈ। ਤੈਨੂੰ ਪਤਾ ਨਹੀਂ ਵੀ this is a Canada. ਇਸ ਕੈਨੇਡਾ ਦੇ ਵਿੱਚ ਤੁਹਾਨੂੰ ਕੋਈ ਰਾਈਟ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਧਮਕੀਆਂ ਦਿਓ, ਕਿਸੇ ਦੇ ਘਰ ਜਾ ਕੇ ਧਰਨੇ ਲਾਓ, ਕਿਸੇ ਨੂੰ ਫੋਨ ਕਰਕੇ ਮਾਂ ਭੈਣ ਦੀਆਂ ਗਾਲਾਂ ਕੱਢੋ ਤੇ ਕਹੋ ਤੂੰ ਫਲਾਣੇ ਬੰਦੇ ਦਾ ਪੰਜ ਲੱਖ ਦਾ ਸੀ ਕੱਢ, ਨਾਲੇ ਪਲੱਸ ਮੇਰਾ ਕਮਿਸ਼ਨ ਕੱਢ। <laughs> Good business. ਸੋ ਕੈਨੇਡਾ ਦੇ ਵਿੱਚ, ਅਮਰੀਕਾ ਵਿੱਚ, ਇੰਗਲੈਂਡ 'ਚ ਇਦਾਂ ਬਿਲਕੁਲ ਨਹੀਂ ਹੁੰਦਾ। ਇਹ ਕਿੱਥੇ ਹੁੰਦਾ? It's happen only in India. ਸੋ ਗੱਲ ਕਰਾਂਗੇ ਭਾਨੇ ਸਿੱਧੂ ਦੀ। ਸੋ ਗੱਲ ਕਰ ਰਹੇ ਆਪਾਂ bhana sidhu, ਜਿਹੜਾ ਕਿ ਹਰਿਆਣਾ ਪੁਲਿਸ ਦੇ ਦੇ ਥਰੂ ਗ੍ਰਿਫਤਾਰ ਹੋ ਚੁੱਕਿਆ। ਕਿਉਂ ਹੋ ਚੁੱਕਿਆ? ਕਿਸੇ ਲੇਡੀ ਤੋਂ ਦਸ ਹਜ਼ਾਰ ਦੀ ਉਹਨੇ ਡਿਮਾਂਡ ਕੀਤੀ ਸੀ। ਉਸ ਲੇਡੀ ਨੇ ਉਹਦੀ ਰਿਕਾਰਡਿੰਗ ਕਰ ਲਈ ਆਵਾਜ਼ ਦੀ। ਪੁਲਿਸ ਇੰਨੀ ਪਾਗਲ ਨਹੀਂ ਹੈ ਵੀ ਕਿਸੇ ਨੂੰ ਜਾ ਕੇ ਉੱਦਾਂ ਅਰੈਸਟ ਕਰ ਲੂਗੀ, ਪ੍ਰੂਫ ਹੁੰਦਾ ਤਾਂ ਪੁਲਿਸ ਅਰੈਸਟ ਕਰਦੀ ਹੈ। ਕੌਣ ਹੈ bhana sidhu? ਕੀ ਪੋਸਟ ਹੈ ਇਹਦੀ ਪੰਜਾਬ ਦੇ ਵਿੱਚ? ਕੀ ਐਜੂਕੇਸ਼ਨ ਹੈ ਇਹਦੀ? ਇਹ ਕੋਈ collector, commissioner, D G P, S S P, Punjab ਦਾ ਸੀਐਮ, ਇੰਡੀਆ ਦਾ ਪੀਐਮ, ਐਮਐਲਏ, ਐਮਪੀ, ਕਿਹੜੀ ਪੋਸਟ ਹੈ ਇਹਦੇ ਕੋਲ? ਇਹਨੇ ਐਸਾ ਕਿਹੜਾ ਕਿੱਤਾ ਕਰਕੇ ਲਾਇਸੈਂਸ ਲੈ ਕੇ ਕੋਈ ਐਸੀ ਦੁਕਾਨ ਕਾਰੋਬਾਰ ਖੋਲਿਆ ਵੀ ਜਿਹਦੇ ਵਿੱਚ ਲੋਕ ਦੁਖੀ ਲੋਕ ਕਹਿੰਦੇ ਸਾਡੇ ਫਲਾਣੇ ਬੰਦੇ ਨੇ ਪੈਸੇ ਮਾਰ ਲਏ, ਸਾਡੇ bhana sidhu ਸਾਡੇ ਪੈਸੇ ਦਵਾ ਦੇ। ਇਹ ਭਾਨੇ ਸਿੱਧੂ ਕੋਲ ਰਾਈਟ ਕਿੱਥੋਂ ਆਇਆ ਕਿ ਲੋਕਾਂ ਦਾ ਇਹ ਅੱਗੇ ਲੱਗ ਕੇ ਲੋਕਾਂ ਦੇ ਪੈਸੇ ਦਵਾਇਆ ਕਰੂਗਾ, ਪਲੱਸ ਕਮਿਸ਼ਨ ਵੀ ਖਾਇਆ ਕਰੂਗਾ? ਦੇਖੋ, ਦੁਨੀਆ ਦੇ ਵਿੱਚ ਕੋਈ ਵੀ ਬੰਦਾ ਫ੍ਰੀ ਵਿੱਚ ਕੰਮ ਨਹੀਂ ਕਰਦਾ, ਜਦੋਂ ਕਰਦਾ ਤਾਂ ਉਹਦਾ ਘਰ-ਬਾਰ ਨਹੀਂ ਚੱਲਦਾ। bhana sidhu job ਕੀ ਕਰਦਾ, ਕਦੀ ਸੋਚਿਆ ਕਿ ਉਹਦਾ ਪਰਿਵਾਰ ਰੋਟੀ ਕਿਵੇਂ ਖਾਂਦਾ ਹੋਏਗਾ? ਉਹ ਕੀ ਜੌਬ ਕਰਦਾ, ਕਿਹੜੀ ਦਸਾਂ ਨੌਹਾਂ ਦੀ ਕਿਰਤ ਕਰਦਾ ਜਿਹਦੇ ਨਾਲ ਉਹਦੇ ਪਰਿਵਾਰ ਰੋਟੀ ਖਾ ਰਿਹਾ? ਦੱਸੋ ਮੈਨੂੰ, ਕਿਹੜੀ ਜੌਬ ਤੇ ਜਾਂਦਾ ਉਹ ਡੇਲੀ, ਪਤਾ ਕਿਸੇ ਨੂੰ? ਇੱਕ ਮਿੰਟ। ਹੂੰ ਉਹ ਜੌਬ ਕਰਦਾ ਗੁੰਡਾਗਰਦੀ ਤੇ ਬਦਮਾਸ਼ੀ ਦੀ। ਤੁਹਾਡੇ ਵਰਗੇ ਸਿੱਧਰੇ ਲੋਕ, ਹਾਂਜੀ ਮੇਰਾ ਉੱਥੇ ਚਾਰ ਲੱਖ ਫਸਿਆ, ਮੈਂ ਭਾਨੇ ਸਿੱਧੂ ਨੂੰ ਕਹਿੰਦਾ, bhana sidhu ਨਾ ਬਦਮਾਸ਼ੀ ਕਰਕੇ ਫੋਨ ਫੋਨ ਕਰਕੇ ਗਾਲਾਂ ਕੱਢ ਕੇ ਪੈਸੇ ਦਵਾ ਦੂਗਾ। ਤੁਹਾਨੂੰ ਕੀ ਲੱਗਦਾ ਤੁਹਾਨੂੰ ਚਾਰ ਲੱਖ ਪੂਰਾ ਮਿਲੇਗਾ? ਅਗਲੇ ਨੇ ਕਮਿਸ਼ਨ ਨਹੀਂ ਖਾਣਾ, ਵਿੱਚੋਂ ਲੈਣੇ ਨਹੀਂ ਪੈਸੇ। ਚਲੋ, ਔਰ ਏਦਾਂ ਜੇ ਕੋਈ ਸਣਕੀ ਬੰਦਾ ਮੇਰੇ ਵਰਗਾ ਸਾਹਮਣੇ ਟੱਕਰ ਜਾਏ, ਕਹੇ ਵੀ ਅੱਛਾ ਫੋਨ ਤੇ ਧਮਕੀ ਦਿੰਦਾ, ਆ ਕਾਕੇ ਤੈਨੂੰ ਮੈਂ ਦੱਸਦੀ ਆ। ਕਿਸੇ ਦਾ ਪੈਸਾ ਫਸਿਆ, ਅਗਰ ਤੁਹਾਡੇ ਕੋਲ ਉਸ ਪੈਸੇ ਦਾ ਕੋਈ ਪ੍ਰੂਫ ਨਹੀਂ ਹੈ ਨਾ ਕਿ ਤੁਸੀਂ ਉਸ ਬੰਦੇ ਨੂੰ ਬੈਂਕ ਦੇ ਰਾਹੀਂ, ਚੈੱਕ ਦੇ ਰਾਹੀਂ ਕੋਈ ਪੈਸਾ ਦਿੱਤਾ ਹੈ, ਕੋਈ ਸਬੂਤ ਨਹੀਂ, ਤਾਂ ਕੋਰਟ ਵੀ, ਜੱਜ ਦਾ ਪਿਓ ਵੀ ਤੁਹਾਨੂੰ ਉਹ ਪੈਸਾ ਨਹੀਂ ਦਵਾ ਸਕਦਾ। You know that. ਅਗਰ ਸਾਹਮਣੇ ਵਾਲੇ ਬੰਦੇ ਦੇ ਮਨ 'ਚ ਕੋਈ ਇਨਸਾਨੀਅਤ ਤਰਸ ਹੈ ਤਾਂ ਹੀ ਦੇਗਾ ਵਾਪਸ। ਮਾਇਆ ਐਸੀ ਚੀਜ਼ ਇੱਕ ਵਾਰ ਕੋਈ ਲੈ ਲੇ ਵਾਪਸ ਨਹੀਂ ਕਰਦਾ, ਇਹ ਵੀ ਸੱਚ ਹੈ। ਔਰ ਦੂਸਰੀ ਗੱਲ, ਅਗਰ ਤੁਹਾਡੇ ਕੋਲ ਕੋਈ ਲੀਗਲ ਪ੍ਰੂਫ ਆ, ਕਿਸੇ ਤੋਂ ਤੁਸੀਂ ਚੈੱਕ ਲਿੱਤਾ ਸੀ, ਉਹ ਬਾਉਂਸ ਹੋ ਗਿਆ, ਕੋਰਟ ਕਾਹਦੇ ਵਾਸਤੇ ਬਣੀ ਹੈ? ਕਾਨੂੰਨ ਨਾਮ ਦੀ ਇੱਕ ਚੀਜ਼ ਆ ਹਿੰਦੁਸਤਾਨ ਚੋਂ, ਕਾਹਦੇ ਵਾਸਤੇ ਆ ਕਾਨੂੰਨ? ਤਾਂ ਕਿ ਹਰ ਇੱਕ ਜਣਾ ਖਣਾ ਬੰਦਾ, ਗੁੰਡਾ ਬਦਮਾਸ਼ ਉੱਠ ਕੇ ਆਪਣੇ ਆਪ ਨੂੰ ਫੰਨੇ ਖਾਂ ਸਮਝ ਕੇ ਇਦਾਂ ਦੇ ਕੰਮ ਨਾ ਕਰਨ ਲੱਗ ਜੇ। ਕਾਨੂੰਨ ਨੂੰ ਹੱਥਾਂ 'ਚ ਨਾ ਲਓ। ਮੈਂ ਇਹ ਗੱਲ ਬਹੁਤ ਪਹਿਲਾਂ ਵੀ ਆਖੀ ਸੀ ਵੀ ਕਾਨੂੰਨ ਨੂੰ ਹੱਥਾਂ ਵਿੱਚ ਨਾ ਲਓ, ਪਰ ਸ਼ਾਇਦ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ ਉਦੋਂ ਵੀ। bhana sidhu ਨੇ ਇੱਕ ਨਵਾਂ ਬਿਜ਼ਨਸ ਸ਼ੁਰੂ ਕੀਤਾ ਸੀ ਪੰਜਾਬ 'ਚ ਵੀ ਜਿਹੜੇ ਲੋਕਾਂ ਦੇ ਪੈਸੇ ਫਸੇ ਉਹ ਮੇਰੇ ਕੋਲ ਆਓ, ਮੈਨੂੰ ਮਿਲੋ, ਪੈਸੇ ਕਢਾ ਦਿਆ ਕਰੂੰਗਾ, ਪਰ ਨਾਲ ਕਮਿਸ਼ਨ ਵੀ ਲਿਆ ਕਰੂੰਗਾ ਦੱਬ ਕੇ, ਕਿਉਂਕਿ ਮੇਰੇ ਘਰ ਦੀ ਰੋਟੀ ਪਾਣੀ ਤਾਂ ਫਿਰ ਇਦਾਂ ਹੀ ਚੱਲਣੀ ਹੈ। ਔਰ ਮੈਂ ਪੈਸੇ ਕਢਾ ਦਿਆ ਕਰੂੰਗਾ ਗੁੰਡਾਗਰਦੀ, ਬਦਮਾਸ਼ੀ ਤੇ ਪਲੱਸ ਨਾਲ ਕਮਿਸ਼ਨ ਨਾਲ। ਸੋ ਇਹ ਤਾਂ ਹੋ ਗਈ ਗੁੰਡਾਗਰਦੀ ਬਦਮਾਸ਼ੀ ਪੰਜਾਬ ਦੇ ਵਿੱਚ, ਠੀਕ ਹੈ। ਹੁਣ ਇਹ ਦੱਸੋ ਕਿ ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਇਹ ਬਰਦਾਸ਼ਤ ਕਰੂਗੀ ਇੰਨੀ ਗੁੰਡਾਗਰਦੀ ਬਦਮਾਸ਼ੀ? ਆਮ ਜਨਤਾ ਦਾ ਤਾਂ ਰਹਿਣਾ ਮੁਹਾਲ ਹੋ ਜਾਊਗਾ ਪੰਜਾਬ ਵਿੱਚ। ਆਮ ਜਨਤਾ ਕਿਵੇਂ ਰਹੂਗੀ ਹਿੰਦੁਸਤਾਨ ਵਿੱਚ ਏਦਾਂ ਕੱਲ ਦੇ ਟੁੱਚੇ ਜਿਹੇ ਗੁੰਡੇ ਅੱਗੇ ਆ ਜਾਣ? ਹੁਣ ਲੱਖਾ ਸਿਧਾਣਾ ਉਹਦੇ ਹੱਕ ਚ ਆ ਗਿਆ, ਆਹ ਕਰ ਦਾਂਗਾ, ਉਹ ਕਰ ਦਾਂਗਾ, ਦਸ ਹਜ਼ਾਰ ਹੀ ਲੈਣਾ ਸੀ ਉਹਨੇ, ਉਹਨੇ ਦਸ ਹੀ ਲੈਣਾ ਸੀ, ਉਹਨੂੰ ਫਸਾਇਆ ਜਾ ਰਿਹਾ। ਲੱਖਾ ਸਿਧਾਣਾ ਕੌਣ ਆ? ਮੈਂ ਅੱਗੇ ਵੀ ਕਿਹਾ ਸੀ, ਪ੍ਰਾਈਮ ਮਿਨਿਸਟਰ, ਐਮਪੀ, ਐਮਐਲਏ ਨੇ ਕੀ ਕੀਤਾ, ਕੀ ਕੀਤਾ, ਕੀ ਜਵਾਬ ਕੀ ਕਰਦਾ ਲੱਖਾ ਸਿਧਾਣਾ? ਪਿਛੋਕੜ ਕੀ ਹੈ ਇਹਦਾ? ਪਾਸਟ ਲਾਈਫ ਕੀ ਹੈ? bhana sidhu ਦੀ ਪਾਸਟ ਲਾਈਫ ਕੀ ਹੈ? ਸੋ ਇਹ ਹੈ ਪੰਜਾਬ ਦੇ ਨਵੇਂ ਨਵੇਂ ਉੱਠੇ ਤਾਜ਼ੇ ਫਰੈਸ਼ ਗੁੰਡੇ ਮਵਾਲੀ। ਇਹ ਗੁੰਡੇ ਮਵਾਲੀ ਕਹਿੰਦੇ ਆ ਵੀ ਪੋਲਿਟਿਕਸ ਵਿੱਚ ਇਤਿਹਾਸ ਗਵਾਹ ਹੈ ਕਿ ਪੋਲਿਟਿਕਸ ਵਿੱਚ ਆਲਮੋਸਟ ਪਹਿਲੇ ਗੁੰਡੇ ਮਵਾਲੀ ਆਉਂਦੇ ਹੁੰਦੇ ਸੀ, ਵੀ ਅਸੀਂ ਏਦਾਂ ਏਦਾਂ ਕਰਕੇ ਹੌਲੀ ਹੌਲੀ ਜਨਤਾ ਨੂੰ ਕੰਟਰੋਲ ਕਰਾਂਗੇ, ਅਸੀਂ ਜਨਤਾ ਨੂੰ ਆਪਣੇ ਵੱਲ ਅਟਰੈਕਟ ਕਰਾਂਗੇ, ਫਿਰ ਅਸੀਂ ਗਾਂਹ ਕਿਸੇ ਇਲੈਕਸ਼ਨ 'ਚ ਖੜ ਕੇ ਜਦੋਂ ਕੁਝ ਬਣ ਗਏ ਫਿਰ ਹੀ ਜਨਤਾ ਦੀ ਮਾਂ ਦੀ ਭੈਣ ਦੀ ਏ ਬੀ ਸੀ ਡੀ ਕਰਾਂਗੇ। ਕਿਉਂ? ਪਾਵਰ ਆ ਜੂਗੀ। ਕੌਣ ਬਣਾਉਂਦਾ ਹੈ ਗੁੰਡਿਆਂ ਨੂੰ? ਕੌਣ ਪੈਦਾ ਕਰਦਾ ਹੈ? ਅਸੀਂ, ਤੁਸੀਂ, ਅਸੀਂ ਸਾਰੇ। ਜਦੋਂ ਪੁਲਿਸ ਸਟੇਸ਼ਨਸ ਨੇ, ਕੋਰਟ ਕਚਹਿਰੀਆਂ ਹੈ, ਪਹਿਲੀ ਗੱਲ ਪੈਸਾ ਫਸਦਾ ਕਿਉਂ ਹੈ ਤੁਹਾਡਾ? ਜਦੋਂ ਤੁਸੀਂ ਬਿਨਾਂ ਸਬੂਤ ਤੋਂ ਕਿਸੇ ਨੂੰ ਪੈਸਾ ਦਿੰਦੇ ਹੋ, ਜਦੋਂ ਲੋਕਾਂ ਨੂੰ ਬਾਹਰ ਜਾਣ ਦੀ ਅੱਗ ਲੱਗਦੀ, ਏਜੰਟਾਂ ਦੇ ਥਰੂ ਪੈਸਾ ਭਰਦੇ ਹੋ, ਦੋ ਨੰਬਰ ਦਾ ਦਿੰਦੇ ਹੋ ਮਨੀ, ਅਗਲੇ ਕਹਿੰਦੇ ਦੋ ਨੰਬਰ ਟੇਬਲ ਦੇ ਥੱਲੇ ਦਿਓ, ਕੋਈ ਪ੍ਰੂਫ ਨਹੀਂ ਹੋਣਾ ਚਾਹੀਦਾ। ਉਦੋਂ ਤੁਹਾਡੇ ਇੱਥੇ ਪਰਦਾ ਪਿਆ ਹੁੰਦਾ ਦਿਮਾਗ ਨੂੰ, ਪਤਾ ਨਹੀਂ ਹੁੰਦਾ ਵੀ ਇੰਨਾ ਪੈਸਾ ਦੇ ਰਹੇ ਹੋ, ਤਾਂ ਉਹਦਾ ਸਬੂਤ ਵੀ ਰੱਖਣਾ ਚਾਹੀਦਾ ਕੋਈ, ਕਿ ਕੱਲ ਨੂੰ ਜੇ ਪੈਸਾ ਕੋਈ ਗੱਲ ਨਾ ਬਣੀ, ਕੋਰਟ ਰਾਹੀਂ ਅਸੀਂ ਪੈਸਾ ਲੈ ਸਕੀਏ। ਤਾਂ ਬੇਵਕੂਫੀ ਕੌਣ ਕਰਦੀ ਹੈ? ਜਨਤਾ। ਬਾਹਰ ਦੇ ਲਾਲਚ ਵਿੱਚ ਜਾਂ ਕਿਸੇ ਨੂੰ ਉਦਾਂ ਉਧਾਰ ਦੇਤਾ, ਲਿਖਾ ਪੜ੍ਹੀ ਨਹੀਂ ਕੀਤੀ, ਇਹ ਗਲਤ ਹੈ। ਤੁਸੀਂ ਸਾਰੇ ਐਜੂਕੇਟਡ ਕਦੋਂ ਹੋਵੋਗੇ? ਤੁਸੀਂ ਕਦੋਂ ਸਿੱਖੋਗੇ ਚੀਜ਼ਾਂ ਨੂੰ ਕਿ ਬਿਨਾਂ ਸਬੂਤ ਤੋਂ ਕੋਰਟ ਵੀ ਤੁਹਾਨੂੰ ਕੋਈ ਪੈਸਾ ਲੈ ਕੇ ਨਹੀਂ ਦੇ ਸਕਦੀ, ਤੇ ਗੁੰਡੇ ਮਵਾਲੀਆਂ ਦੀ ਕੀ ਔਕਾਤ ਹੈ? ਸੋ bhana sidhu ਨੂੰ ਜੇ ਅਰੈਸਟ ਕੀਤਾ ਹਰਿਆਣਾ ਪੁਲਿਸ ਨੇ, ਬਹੁਤ ਅੱਛਾ ਕੰਮ ਕੀਤਾ ਹੈ, ਵੈਲ ਡਨ, ਗੁੱਡ ਜੌਬ। ਕਿਉਂਕਿ ਦੇਖੋ, ਨਾ bhana sidhu ਨਾਲ ਮੇਰੀ ਕੋਈ ਦੁਸ਼ਮਣੀ ਆ, ਨਾ ਮੇਰੇ ਕੋਈ ਲੱਖੇ ਸਿਧਾਣੇ ਨਾਲ, ਪਰ ਇਹ ਲੋਕ ਕਾਨੂੰਨ ਨੂੰ ਹੱਥ 'ਚ ਲੈ ਕੇ ਕਾਨੂੰਨ ਦਾ ਉਲੰਘਣਾ ਕਰ ਰਹੇ ਆ। ਜੇ ਤੁਸੀਂ ਕਾਨੂੰਨ ਕਾਨੂੰਨ ਦੀ ਉਲੰਘਣਾ ਚਾਹੇ ਇੰਡੀਆ, ਚਾਹੇ ਅਮਰੀਕਾ, ਕੈਨੇਡਾ, ਇੰਗਲੈਂਡ, ਪੂਰੇ ਵਰਲਡ 'ਚ ਕਿਤੇ ਵੀ ਆ, ਤੇ ਤੁਹਾਡੇ ਨੂੰ ਚਾਰजेस ਲੱਗਣਗੀਆਂ।
ਕਾਨੂੰਨ ਨਾਮ ਦੀ ਇੱਕ ਚੀਜ਼ ਹੈ ਬਈ, ਚਾਰजेस ਲੱਗਣਗੇ ਤੁਹਾਨੂੰ। ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ। ਬੜੇ ਲੋਕ ਆ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮੇਰੇ ਵਰਗੇ ਲੋਕ ਕੰਮ ਕਰਦੇ ਆ। ਤਾਂ ਤੁਸੀਂ ਤਾਂ ਕਹਿੰਦੇ ਹੋ ਵੀ ਜੋ ਅਸੀਂ ਗੁੰਡੇ ਬਦਮਾਸ਼ੀ ਪਹਿਲੇ ਕੀਤੀ ਸੀ, ਗੁੰਡਾ ਬਦਮਾਸ਼ੀ ਅਸੀਂ ਹੁਣ ਕੀਤੀ ਹੈ। ਨਾ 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 ਨਾ, ਜਨਤਾ ਜਾਗ ਗਈ ਹੈ ਹੁਣ, ਜਨਤਾ ਜਾਗ ਗਈ ਹੈ ਹੁਣ। ਜਨਤਾ ਕਹਿੰਦੇ ਵੀ ਅਸੀਂ ਨਾ ਤਾਂ ਕਿਸੇ ਦੀਆਂ ਗਾਲਾਂ ਸੁਣਨੀਆਂ, ਨਾ ਸਾਨੂੰ ਫੋਨਾਂ ਤੇ ਕੋਈ ਧਮਕੀਆਂ ਦੇਵੇ ਤੇ ਨਾ ਸਾਨੂੰ ਕੋਈ ਪਰੇਸ਼ਾਨ ਕਰੇ। ਇੱਕ ਔਰਤ, ਔਰਤ ਨੂੰ ਹਮੇਸ਼ਾ ਕਮਜ਼ੋਰ ਸਮਝਿਆ ਜਾਂਦਾ ਹੈ, ਪਰ ਦੇਖੋ ਇੱਕ ਔਰਤ ਨੇ ਰਿਕਾਰਡਿੰਗ ਕਰਕੇ ਬੰਦਾ ਫਸਾ ਸੁੱਟਿਆ। ਇਹ ਯਾਦ ਰੱਖਿਓ, ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਜਦੋਂ ਕਿਸੇ ਰਾਜੇ ਦਾ ਵਿਨਾਸ਼ ਕਰਨਾ ਹੁੰਦਾ ਸੀ ਨਾ, ਇੱਕ ਵਿਸ਼ ਕੰਨਿਆ ਤਿਆਰ ਕੀਤੀ ਜਾਂਦੀ ਸੀ ਵੀ ਉਹ ਰਾਜੇ ਤੋਂ ਜੰਗ ਨਹੀਂ ਜਿੱਤ ਸਕਦੇ, ਕੰਨਿਆ ਭੇਜ ਦੋ, ਕੰਨਿਆ ਨੂੰ ਡੰਗ ਲੂਗੀ ਤੇ ਮਰ ਜੂਗਾ, ਅਸੀਂ ਰਾਜਾ ਖੋਹ ਲਾਂਗੇ। ਔਰਤ ਨਾਲ ਭਿੜ ਕੇ ਬੰਦਾ ਕਦੇ ਨਹੀਂ ਜਿੱਤ ਸਕਦਾ, ਗੱਲ ਯਾਦ ਰੱਖਿਓ ਮੇਰੀ। ਜਿਹੜੀ ਇੱਕ ਬੱਚੇ ਨੂੰ ਜਨਮ ਦੇ ਸਕਦੀ ਹੈ ਨਾ, ਉਹ ਤੁਹਾਡੀਆਂ ਜੜ੍ਹਾਂ ਵੀ ਹਿਲਾ ਸਕਦੀ ਹੈ। ਜੈ ਭਾਰਤ। ਜੈ।